ਗੁਰੂ ਗ੍ਰੰਥ ਸਾਹਿਬ ਦੇ ਬਾਣੀ ਦੇ ਅਰਥ ਗਹਿਰਾਈ ਵਿੱਚ ਨਹੀਂ ਸਮਝਾਂਗੇ, ਸਿਰਫ ਇੱਕ ਆਮ ਕਵਿਤਾ ਬਣ ਕੇ ਰਹਿ ਜਾਏਗੀ ਸਾਡੇ ਲਈ ਬਾਣੀ। ਹਜ਼ੂਰ ਨੇ ਉਹਨੂੰ ਪ੍ਰਸ਼ਾਦਾ ਛਕਾਇਆ, ਸੌਂ ਗਿਆ। ਉਹਨੂੰ ਸੁਪਨਾ ਆਇਆ, ਉਹ ਬਹਿਸ਼ਤ ਵਿੱਚ ਚਲਾ ਗਿਆ। ਕਈ ਵਾਰੀ ਐਸਾ ਹੁੰਦਾ ਹੈ, ਕਈ ਬੰਦੇ ਸੁਪਨੇ 'ਚ ਕਹਿੰਦੇ ਮੈਂ ਮਰ ਗਿਆ, ਮੈਂ ਫਲਾਣੀ ਥਾਂ ਚਲਾ ਗਿਆ। ਇਹ ਗੁਰੂ ਨੇ ਖੇਡ ਵਰਤਾ ਦਿੱਤੀ। ਸੱਚ ਇਹ ਵੇ, ਗੁਰੂ ਸੁਪਨੇ ਵਿੱਚ ਸ਼ੰਕੇ ਵੀ ਨਿਵਰਤ ਕਰ ਦਿੰਦਾ ਹੈ, ਗੁਰੂ ਸੁਪਨੇ ਵਿੱਚ ਕਈ ਕਰਮ ਵੀ ਕੱਟ ਦਿੰਦਾ ਹੈ, ਤੇ ਗੁਰੂ ਸੁਪਨੇ ਵਿੱਚ ਝਲਕ ਦੇ ਕੇ ਵਿਛੋੜਾ ਵੀ ਦੂਰ ਕਰ ਜਾਂਦਾ ਹੈ। ਉਹਨੇ ਸੁਪਨੇ 'ਚ ਕੀ ਦੇਖਿਆ, ਬਹਿਸ਼ਤ ਵਿੱਚ ਚਲਾ ਗਿਆ। ਇੱਕ ਸੱਜਣ ਸਭ ਤੋਂ ਉੱਚਾ, ਉਹਦਾ ਬੜਾ ਸਨਮਾਨ ਹੋ ਰਿਹਾ ਹੈ। ਉਹ ਪੁੱਛਦਾ ਵੀ ਬਾਕੀ ਜੀਵਾਂ ਚੋਂ ਤੇਰਾ ਸਨਮਾਨ ਕਿਵੇਂ? ਉਹ ਕਹਿੰਦਾ ਮੈਂ ਅਸਲ 'ਚ ਪਹਿਲੇ ਜਨਮ ਵਿੱਚ ਸ਼ੇਰ ਸਾਂ। ਮੈਂ ਫਿਰ ਬੇਨਤੀ ਕਰਾਂਗਾ ਕਿ ਸਾਖੀ ਦੇ ਬਿੰਬ ਨੂੰ ਸਮਝਿਓ। ਮੈਂ ਇਹ ਫਿਰ ਇਹ ਬੇਨਤੀ ਹੈ, ਸ਼ੇਰ ਦੀ ਬਿਰਤੀ ਹੰਸਿਆਰੀ ਹੈ। ਕਹਿੰਦਾ ਮੈਂ ਸ਼ੇਰ ਸੀ, ਮੈਂ ਆਪਣੇ ਘੁਰਨੇ ਵਿੱਚ ਜਾਣ ਲੱਗਾ, ਸਰਦੀ ਬਹੁਤ ਪੈ ਰਹੀ ਸੀ, ਠੰਡ ਬਹੁਤ ਸੀ, ਬਾਰਿਸ਼ ਹੋਈ, ਮੈਂ ਘੁਰਨੇ ਜਾ ਰਿਹਾ। ਮੈਂ ਕੀ ਦੇਖਿਆ, ਮੇਰੇ ਘੁਰਨੇ ਦੇ ਵਿੱਚ, ਘੁਰਨਾ ਸ਼ਬਦ ਆਪਾਂ ਸਮਝਣਾ ਜੀ, ਉਹਦੀ ਗਾਰ ਜਾਂ ਸ਼ਬਦ ਮੈਂ ਬੜੇ ਪੁਰਾਣੇ ਕਈ ਵਰਤਣਾ ਵਾਂ ਵੀ ਭੁੱਲਣ ਨਾ। ਉਸ ਮੇਰੇ ਘੁਰਨੇ ਵਿੱਚ ਕਹਿੰਦਾ ਵੀ ਅਤਿਥੀ ਬੈਠੇ ਸਨ, ਕਿਸੇ ਨੇ ਸਾਧੂ ਕਿਹਾ, ਕਿਸੇ ਨੇ ਹੋਰ। ਕਹਿੰਦਾ ਮੇਰੇ ਮਨ ਚ ਆਇਆ ਮੈਂ ਅੰਦਰ ਜਾਵਾਂਗਾ, ਡਰ ਕੇ ਬਾਹਰ ਆ ਜਾਣਗੇ। ਮੈਂ ਅੰਦਰ ਨਹੀਂ ਗਿਆ ਵੀ ਅੱਜ ਮੇਰੀ ਗਾਰ 'ਚ ਸਰਦੀ ਤੋਂ ਬਚਣਗੇ, ਬਾਹਰ ਆ ਗਏ ਠੰਡ 'ਚ। ਕਹਿੰਦਾ ਮੈਂ ਠੰਡ 'ਚ ਮਰ ਗਿਆ। ਮਰਨ ਤੋਂ ਬਾਅਦ ਮੇਰੇ ਉਸ ਨਿੱਕੇ ਜਿਹੇ ਪਰਉਪਕਾਰ ਦੀ ਖਾਤਰ ਮੈਨੂੰ ਅੱਲਾ ਨੇ, ਰੱਬ ਨੇ ਬਹਿਸ਼ਤ ਵੀ ਥਾਂ ਦੇ ਦਿੱਤੀ। ਹੁਣ ਜੇ ਇਹਦੀ ਵਿਆਖਿਆ ਮੈਂ ਕਰਾਂਗਾ ਇਸ ਤਰ੍ਹਾਂ, ਸ਼ੇਰ ਹੰਸਿਆਰੀ ਬਿਰਤੀ ਹੈ, ਧੱਕਾ ਕਰਨ ਵਾਲਾ ਕਈ ਵਾਰੀ। ਸੱਚ ਇਹ ਵੇ ਧੱਕਾ ਕਰਨ ਵਾਲੀ ਬਿਰਤੀ ਵੀ ਕਿਤੇ ਪਰਉਪਕਾਰ ਕਿਤੇ ਜ਼ਿੰਦਗੀ 'ਚ ਕਰ ਜਾ, ਰੱਬ ਉਹਦੇ ਗੁਨਾਹ ਬਖਸ਼ ਕੇ ਵੀ ਉਹਨੂੰ ਥਾਂ ਦੇ ਦਿੰਦਾ ਹੈ। ਉਹਨੇ ਕਿਹਾ ਮੈਨੂੰ ਇਹ ਥਾਂ ਮਿਲ ਗਈ। ਜਦੋਂ ਉਹਨੇ ਦੇਖਿਆ ਵੀ ਇੰਨਾ ਕੁ ਪਰਉਪਕਾਰ ਕੀਤਾ, ਸਿਰਫ ਘੁਰਨੇ 'ਚ ਜਗ੍ਹਾ ਦਿੱਤੀ, ਸੈਯਦ ਦੀ ਨੀਂਦ ਉਖੜ ਗਈ, ਅੱਖਾਂ ਖੁੱਲੀਆਂ, ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਚਲਾ ਗਿਆ। ਮਹਾਰਾਜ ਮੁਸਕਰਾ ਕੇ ਕਹਿੰਦੇ ਨੇ, ਸੈਯਦ ਜੀ, ਉਹਨੇ ਨਹੀਂ ਸੀ ਕਿਹਾ ਵੀ ਤੁਸੀਂ ਕਿਉਂ ਬਣਾ ਰਹੇ ਹੋ, ਉਹਨੇ ਸਿੱਖਾਂ ਨੂੰ ਕਿਹਾ। ਮਹਾਰਾਜ ਉਹਦੇ ਉੱਠਣ ਤੋਂ ਬਾਅਦ ਕਹਿੰਦੇ ਆ, ਅੰਦਰ ਦੇ ਸ਼ੰਕੇ ਨਿਵਰਤ ਹੋ ਗਏ ਕਿ ਨਹੀਂ, ਅਸੀਂ ਘਰ ਤੇ ਸਰਾਵਾਂ ਕਿਉਂ ਬਣਾਉਣੇ ਪਏ ਹਾਂ। ਉਸ ਤੋਂ ਬਾਅਦ ਉਹਨੂੰ ਬਾਹਰ ਲੈ ਗਏ। ਬਾਹਰ ਬੱਚੇ ਖੇਡਦੇ ਪਏ ਸਨ, ਗੁਰੂ ਤੇਗ ਬਹਾਦਰ ਸਾਹਿਬ ਨਾਲ ਨੇ। ਉਹ ਬੱਚੇ ਰੇਤ ਦੀਆਂ ਘਰ ਬਣਾਉਂਦੇ ਨੇ, ਖੂਹ ਕਿਆਰੀਆਂ ਬਣਾਉਂਦੇ ਸਨ ਜੀ ਪਹਿਲੇ ਆਪਣੇ।
ਫਿਰ ਮੈਂ ਬੇਨਤੀ ਕਰਾਂ ਕਿ ਅੱਜ ਖੂਹ ਕਿਆਰੀਆਂ ਨਹੀਂ ਬਣਦੀਆਂ, ਪੰਜਾਬ 'ਚ ਕੋਈ ਨਹੀਂ ਬਣਾਉਂਦਾ ਖੂਹ ਕਿਆਰੀਆਂ, ਕਿਉਂਕਿ ਉਦੋਂ ਖੂਹ ਚੱਲਦੇ ਸਨ, ਕਿਆਰੇ ਬਣਾ ਕੇ ਪਾਣੀ ਲਾਉਂਦੇ ਸਨ। ਉਹ ਨਿੱਕੇ ਨਿੱਕੇ ਖੂਹ ਬਣਾ ਲੈਣੇ, ਕਿਆਰੀਆਂ ਬਣਾ ਲੈਣੀਆਂ, ਵੱਟਾਂ ਬਣਾ ਲੈਣੀਆਂ। ਉਹ ਨਿਆਣੇ ਖੂਹ ਬਣਾਉਂਦੇ ਨੇ, ਕਿਆਰੇ ਬਣਾਉਂਦੇ ਨੇ। ਤੇ ਕਈ ਵਾਰੀ ਸਾਨੂੰ ਪਤਾ ਸੀ ਪੈਰ ਰੇਤ ਵਿੱਚ ਦੱਬ ਕੇ ਨਾ ਉਹਦੇ ਉੱਤੇ ਰੇਤ ਠੱਪੀ ਜਾਣੀ, ਪੈਰ ਕੱਢ ਲੈਣਾ, ਇੰਜ ਲੱਗਣਾ ਜਿਵੇਂ ਘਰ ਬਣ ਗਿਆ। ਉਹ ਘਰ ਵੀ ਬਣਾਉਂਦੇ ਨੇ, ਕਿਆਰੀਆਂ ਵੀ। ਮਹਾਰਾਜ ਕਹਿੰਦੇ ਦੇਖੋ ਸੈਯਦ ਜੀ ਬੜੇ ਨੀਝ ਲਾ ਕੇ ਬਣਾਉਂਦੇ ਆ, ਪਰ ਇੱਕੋ ਦਮ ਨਿਆਣੇ ਕਹਿੰਦੇ ਚਲੋ ਘਰ ਚੱਲੀਏ, ਵਕਤ ਹੋ ਗਿਆ। ਜੋ ਬਣਾਇਆ ਉਹਨੂੰ ਢਾਹ ਕੇ ਕੋਈ ਸੋਗ ਨਹੀਂ, ਉਹ ਚਲੇ ਗਏ। ਸੈਯਦ ਨੇ ਚਰਨ ਪਕੜ ਲਏ, ਮਹਾਰਾਜ ਨੇ ਕੁਛ ਨਹੀਂ ਕਿਹਾ। ਸਤਿਗੁਰੂ ਕਹਿੰਦੇ ਕਿਉਂ ਤੂੰ ਝੁੱਕ ਹੋ ਗਿਆ, ਤੇਰੇ ਇੰਨੇ ਚੇਲੇ? ਕਹਿੰਦਾ ਨਹੀਂ ਮਹਾਰਾਜ, ਇੱਕ Supne Ne, ਇਸ ਘਟਨਾ ਨੇ ਮੇਰੇ ਸਾਰੇ ਸ਼ੰਕੇ ਨਵਿਰਤ ਕਰ ਦਿੱਤੇ। ਤੇਰੇ ਜਿਹੜੇ ਘਰ ਬਣਦੇ ਪਏ ਨੇ ਇਹ ਮੋਹ ਦੇ ਅਧੀਨ ਨਹੀਂ, ਉਹਦੀ ਰਚੀ ਹੋਈ ਰਚਨਾ ਵਿੱਚ ਮਾਨਵਤਾ ਦੀ ਸੇਵਾ ਵਾਸਤੇ ਬਣਦੇ ਪਏ। ਅਗਲੀ ਗੱਲ, ਜਿਹੜੀ ਤੁਸੀਂ ਮੈਨੂੰ ਰੇਤ ਦਿਖਾ ਦਿੱਤੀ, ਤੁਸੀਂ ਇਹ ਵੀ ਦੱਸ ਦਿੱਤਾ ਕਿ ਜੋ ਕੁਝ ਬਣਿਆ ਹੈ ਇਹਨੇ ਰੇਤ ਦੇ ਘਰਾਂ ਦੀ ਤਰ੍ਹਾਂ ਇੱਕ ਦਿਨ ਬਿਨਸ ਜਾਣਾ ਹੈ। ਜਦੋਂ ਬਿਨਸ ਜਾਏਗਾ, ਜਿਵੇਂ ਬੱਚਾ ਰੇਤ ਦੇ ਘਰ ਟੁੱਟ ਜਾਣ ਉਹਦੇ ਤੇ ਕੋਈ ਅਸਰ ਨਹੀਂ। ਇਬਾਦਤ ਕਰਨ ਵਾਲਾ ਜਦੋਂ ਤਨ ਵੀ ਚਲਾ ਜਾਂਦਾ ਹੈ, ਪਰਿਵਾਰ ਵਿੱਚ ਵੀ ਕੋਈ ਚਲਾ ਜਾਂਦਾ ਹੈ, ਸੱਚੀ ਮੁੱਚੀ ਖੇਜ ਉੱਜਣ ਦੀ ਤਰ੍ਹਾਂ ਉਹਦੇ ਉੱਤੇ ਵੀ ਕੋਈ ਅਸਰ ਨਹੀਂ ਹੁੰਦਾ। ਮੈਂ ਆਪ ਨੂੰ ਬੇਨਤੀ ਸਿਰਫ ਕਰਨ ਲੱਗਾ ਹੈ, ਬਿਨਸਨਕਾਰ, ਪਰ ਇਹ ਸਮਝਣਾ ਵੀ ਮੈਂ ਨਹੀਂ ਜਾਣਾ, ਮੈਂ ਸਦੀਵ ਰਹਿਣਾ ਹੈ। ਸਤਿਗੁਰੂ ਦਾ ਇੱਕ ਬਚਨ ਭਾਈ ਗੁਰਦਾਸ ਸਾਹਿਬ ਜੀ ਦਾ ਅਕਸਰ ਆਪਾਂ ਬੜੀ ਵਾਰੀ ਵਾਚਿਆ, ਇਹ ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਇਹ ਥੋੜ੍ਹ ਚਿਰ ਹੈ, ਰਾਤ ਨੂੰ ਦੀਵੇ ਬਾਲਨੇ ਆ, ਕੋਈ ਸਮੇਂ ਬਾਅਦ ਦੀਵੇ ਬੁਝ ਜਾਂਦੇ ਆ। ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਤਾਰੇ ਜਾਤ ਸਨਾਤ ਅੰਬਰ ਭਾਲੀਆਂ, ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਆਂ, ਤੀਰਥ ਜਾਤੀ ਜਾਤ ਨੈਣ ਨਿਹਾਲੀਆਂ। ਦੇਖੋ ਸਤਿਗੁਰੂ ਦੇ ਪਿਆਰੇ ਸਿੱਖ ਨੇ ਸ਼ਬਦ ਵਰਤੇ, ਦੀਵਾਲੀ ਦੇ ਦੀਵੇ ਸੱਚ ਨੇ, ਦਿਸ ਰਹੇ ਨੇ, ਪਰ ਨਹੀਂ, ਕੋਈ ਸਮੇਂ ਬਾਅਦ ਬਾਹਰ ਨਿਕਲੋਗੇ ਬੁੱਝ ਜਾਣਾ ਸਭ ਕੁਝ। ਤਾਰੇ ਸਵੇਰੇ ਬੜੇ ਚੰਗੇ ਲੱਗਦੇ ਆ ਪ੍ਰਭਾਤ ਦੇ, ਪਰ ਇਹ ਸੱਚ ਨਹੀਂ। ਚਾਨਣ ਸੂਰਜ ਉਦੈ ਹੋਣ ਲੱਗਾ, ਇਹ ਤਾਰੇ ਅਲੋਪ ਹੋ ਜਾਣੇ ਨੇ। ਤੀਰਥ ਤੇ ਇੰਨੀਆਂ ਰੌਣਕਾਂ ਨੇ, ਕੁਝ ਸਮੇਂ ਬਾਅਦ ਸਿਰਫ ਖਾਲੀ ਤੀਰਥ ਰਹਿ ਜਾਣਾ ਹੈ। ਫੁੱਲਾਂ ਦੀ ਇੱਕ ਬਗੀਚੀ ਖਿੜੀ ਪਈ ਏ, ਮਾਲੀ ਤੋੜ ਕੇ ਲੈ ਗਿਆ, ਸਿਰਫ ਬਾਕੀ ਬੂਟੇ ਰਹਿ ਜਾਣੇ ਆ। ਇਹ ਸੰਸਾਰ ਦੀ ਨਾਸ਼ਵਾਨਤਾ ਸਿਰਫ ਇਸੇ ਤਰ੍ਹਾਂ ਹੈ। ਇਸੇ ਕਰਕੇ ਗੁਰਮੁਖ ਫਿਰ ਕੀ ਕਰਦਾ ਹੈ? ਗੁਰਮੁਖ ਸ਼ਬਦ ਦੀ ਸੰਭਾਲ ਕਰਦਾ ਹੈ, ਉਹ ਨਾਮ ਨੂੰ ਜਪਦਾ ਹੈ। ਇੱਥੇ ਸਤਿਗੁਰੂ ਨੇ ਅੱਜ ਜਿਹੜੇ ਬਚਨ ਕੀਤੇ ਨੇ, ਇੱਕ ਤਾਂ ਇਹ ਕਹੇ ਭਾਈ ਸਾਧੋ, ਰਚਨਾ ਰਾਮ ਬਨਾਈ। ਇੱਕ ਤਾਂ ਇਹ ਰਚਨਾ ਪਰਮਾਤਮਾ ਦੀ ਹੈ, ਇਹਦਾ ਸਿੱਧਾ ਜਿਹਾ ਅਰਥ ਹੋ ਗਿਆ ਰਚਨਹਾਰੇ ਨੇ ਨਹੀਂ ਜਾਣਾ। ਮੈਂ ਫਿਰ ਆਪ ਨੂੰ ਬੇਨਤੀ ਕਰਾਂ, ਜਦੋਂ ਅਸੀਂ ਕੋਈ ਤਸਵੀਰ ਵੇਖਦੇ ਹਾਂ, ਆਪ ਜੀ ਦੇਖੋ ਕਿਤੇ ਪੇਂਟਿੰਗ ਵਧੀਆ ਕੀਤੀ ਹੋਵੇ ਨਾ, ਤੇ ਵੇਂਹਦਿਆਂ ਸਾਰ ਇੱਕੋ ਦਮ ਅਸੀਂ ਥੱਲੇ ਝਾਤੀ ਮਾਰਨੇ ਹਾਂ, ਇਹ ਬੰਦੇ ਦਾ ਐਡਰੈਸ ਹੈਗਾ ਜਿਹਨੇ ਬਣਾਈ ਹੈ, ਇਹਦਾ ਨਾਂ ਲਿਖਿਆ? ਜੇ ਨਾ ਹੋਵੇ ਫਿਰ ਅਸੀਂ ਪੁੱਛ ਲਾਂਗੇ, ਜਿਹੜਾ ਅਜਾਇਬ ਘਰ ਵਿੱਚ ਹੋਵੇਗਾ ਪੁੱਛਾਂਗੇ, ਆਹ ਜਿਹੜੀ ਫੋਟੋ ਲਾਈ ਏ, ਇਹ ਜਿਹੜੀ ਪੇਂਟਿੰਗ ਹੈ ਜਾਂ ਚਿੱਤਰ ਹੈ, ਇਹ ਕਿਹਨੇ ਬਣਾਇਆ ਹੈ? ਗੁਰੂ ਸਾਹਿਬ ਕਹਿੰਦੇ ਆ, ਬਸ ਇਹੀ ਗੱਲ ਚੇਤੇ ਰੱਖੀਂ, ਚਿੱਤਰ ਨੇ ਬਿਨਸ ਜਾਣਾ ਹੈ। ਜਦੋਂ ਰੱਬ ਦੀ ਰਚਨਾ ਨੂੰ ਤਸਵੀਰ ਦੇ ਤੌਰ ਤੇ ਜਾਣੇਗਾ, ਇੱਕ ਕਾਗਜ਼ ਤੇ ਰੰਗ ਭਰ ਕੇ, ਕੱਪੜੇ ਤੇ ਰੰਗ ਭਰ ਕੇ, ਦੀਵਾਰ ਤੇ ਰੰਗ ਭਰ ਕੇ ਕੋਈ ਚਿੱਤਰ ਬਣਾਉਂਦਾ ਹੈ, ਤੇ ਚਿੱਤਰ ਬਣਾਉਣ ਵਾਲੇ ਦਾ ਤੂੰ ਐਡਰੈਸ ਪੁੱਛਣਾ ਹੈ। ਆ ਜਦੋਂ ਰੱਬ ਦੀ ਰਚਨਾ ਵੱਲ ਝਾਤੀ ਮਾਰੇ, ਕੱਲਾ ਰਚਨਾ ਨਾਲ ਨਾ ਜੁੜੀਂ, ਅੰਦਰੋਂ ਉਹਦਾ ਐਡਰੈਸ ਵੀ ਪੁੱਛੀਂ ਕਰੀਂ ਜਿਹਨੇ ਰਚਨਾ ਕੀਤੀ ਹੋਈ ਹੈ। ਇਸੇ ਨੂੰ ਗੁਰੂ ਨੇ ਕਿਹਾ, ਚੱਚਾ ਰਚਤ ਚਿੱਤਰ ਹੈ ਭਾਰੀ, ਸਾਧੋ ਰਚਨਾ ਰਾਮ ਬਣਾਈ। ਚੱਚਾ ਰਚਤ ਚਿੱਤਰ ਹੈ ਭਾਰੀ, ਤਜ ਚਿੱਤਰੈ ਚੇਤੋ ਚਿਤਕਾਰੀ, ਚਿੱਤਰ ਬਚਿੱਤਰ ਇਹ ਅਵਚੇਰਾ, ਤਜ ਚਿੱਤਰੈ ਚਿਤ ਰਾਖ ਚਿਤੇਰਾ। ਚਿੱਤਰ ਨੇ ਬਿਨਸ ਜਾਣਾ ਹੈ, ਪਰ ਚਿਤੇਰੇ ਨੇ ਨਹੀਂ ਜਾਣਾ। ਇੱਥੇ ਸਤਿਗੁਰੂ ਸਾਡੀ ਉਹ ਮਨੋਦਸ਼ਾ ਦੱਸ ਰਹੇ ਆ ਜਿਹੜੀ ਮੇਰੀ ਤੁਹਾਡੀ ਸਭ ਦੀ ਹੈ। ਸਾਧੋ ਰਚਨਾ ਰਾਮ ਬਣਾਈ, ਇੱਕ ਬਿਨਸੈ, ਇੱਕ ਮਰ ਗਿਆ ਜੀ, ਇੱਕ ਅਸਥਿਰ ਮਨ ਹੈ, ਦੂਜਾ ਕਹਿੰਦਾ ਨਹੀਂ ਇਹ ਮਰਿਆ, ਮੈਂ ਥੋੜ੍ਹਾ ਮਰਨਾ ਹੈ। ਇਸ ਤਰ੍ਹਾਂ ਹੁੰਦਾ ਜੀ, ਮੈਂ ਸ਼ਮਸ਼ਾਨ ਘਾਟ ਜਵਾਨ ਬੰਦੇ ਜਿਹੜੇ ਮੁੰਡੇ, ਇਹ ਜਵਾਨ ਇਨਸਾਨ ਦੀ ਮੌਤ ਵੇਲੇ ਲੋਕ ਦੇਖੇ ਆ, ਘਰ ਦੇ ਵਰਲਾਪ ਕਰਦੇ ਆ, ਉਹ ਦੂਰ ਖਲੋਤੇ ਜਿਹੜੇ ਨੇ ਸ਼ੇਰ ਪੁੱਛੀ ਜਾਂਦੇ ਸਨ, ਅੱਜ ਮਾਰਕੀਟ ਕਿਹੋ ਜਿਹੀ ਹੈ। ਇਹਦਾ ਮਤਲਬ ਉਹਨਾਂ ਨੂੰ ਬਲਦਾ ਹੋਇਆ ਲਾਂਬੂ ਇਹ ਦੱਸ ਰਿਹਾ ਹੈ, ਦਿਸ ਰਿਹਾ ਹੈ, ਪਰ ਅੰਦਰ ਨਹੀਂ ਦੱਸ ਰਿਹਾ ਵੀ ਇੱਕ ਦਿਨ ਤੇਰੀ ਵੀ ਚਿਖਾ ਬਲਣੀ ਹੈ। ਸਤਿਗੁਰੂ ਕਹਿੰਦੇ ਨੇ ਇੱਕ ਬਿਨਸ ਰਿਹਾ, ਦੂਜਾ ਅਸਥਿਰ ਮੰਨਦਾ ਹੈ। ਉਂਝ ਮੈਂ ਬੇਨਤੀ ਕਰਾਂ, ਜਿਹੜੇ ਪਰਮਾਰਥ ਕਮਾਉਣ ਵਾਲੇ ਨੇ ਉਹ ਹਰ ਮੌਤ ਨੂੰ ਆਪਣੇ ਤੇ ਢੁਕਾ ਕੇ ਦੇਖਦੇ ਆ। ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ। ਜਿਹੜਾ ਮਨਮੁਖ ਉਹਦੇ ਲਈ ਕੋਈ ਨਹੀਂ, ਮੈਂ ਕਿਹੜਾ ਜਾਣਾ, ਮੈਨੂੰ ਕੀ ਪਰਵਾਹ, ਕਿੰਨੀ ਵੱਡੀ ਤਿਆਰੀ ਕਰੀ ਬੈਠਿਆ। ਮੈਂ ਇੱਕ ਦਿਨ ਕਿਹਾ, ਬਾਬਾ ਫਰੀਦ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਆ, ਪਹਿਲਾਂ ਅਸੀਂ ਕੱਪੜਾ ਖਰੀਦ ਕੇ ਸਵਾਣਾ। ਅਜੇ ਵੀ ਤੁਸੀਂ ਇੰਡੀਆ ਜਾਂਦੇ ਹੋ, ਕੱਪੜੇ ਖਰੀਦਦੇ ਹੋ, ਸਵਾਉਂਦੇ ਹੋ। ਉਹ ਉਦੋਂ ਕੱਪੜੇ ਵਾਲੇ, ਜਿਸ ਬੰਦੇ ਨੂੰ ਕੋਈ ਨੌਲੇਜ ਨਹੀਂ ਨਾ ਕੱਪੜੇ ਦੀ, ਕੋਈ ਸਮਝ ਨਹੀਂ, ਉਹ ਵੀ ਬੀਬੀਆਂ ਵੀ ਕੱਪੜੇ ਹੱਥ 'ਚ ਪਕੜ ਕੇ ਕਹਿਣਗੀਆਂ ਚੰਗਾ ਜਿਹਾ ਨਹੀਂ ਲੱਗਦਾ, ਸਮਝ ਕੋਈ ਨਹੀਂ, ਪਰ ਪੁੱਛਣਗੀਆਂ ਗਰੰਟੀ ਇਹਦੀ ਮਿਆਦ ਕੀ ਹੈ। ਕੱਪੜੇ ਦੀ ਮਿਆਦ ਪੁੱਛ ਲਈ, ਦਰਜੀ ਕੋਲ ਚਲੇ ਗਏ, ਧਾਗੇ ਦੀ ਮਿਆਦ ਪੁੱਛ ਲਈ।
ਇਹਦਾ ਮਤਲਬ ਅੰਦਰ ਕਹਿ ਰਿਹਾ ਮੈਂ ਕੱਪੜਾ ਪਾਉਣ ਤੱਕ ਅਜੇ ਰਹਿਣਾ ਹੈ, 2 ਸਾਲ 4 ਸਾਲ ਕੱਢ ਜੂਗਾ। ਪਰ ਬਾਬਾ ਜੀ ਕਹਿੰਦੇ ਆ ਨਹੀਂ, ਤੂੰ ਕੱਪੜੇ ਦੀ ਮਿਆਦ ਪੁੱਛੀ, ਧਾਗੇ ਦੀ ਪੁੱਛੀ, ਸਵੇਰੇ ਸਿਮਰਨ ਵਿੱਚ ਐਸ ਸਰੀਰ ਨੂੰ ਪੁੱਛ ਲਈ ਜਿੰਨੇ ਉੱਤੇ ਪਾਣਾ ਹੈ, ਇਹਨੇ ਕੱਪੜਾ ਸੀਪਣ ਤੱਕ ਆਉਣਾ ਵੀ ਹੈ ਕਿ ਨਹੀਂ, ਕਿਤੇ ਉਹ ਖੱਫਣ ਤਾਂ ਨਹੀਂ ਬਣ ਜਾਣਾ। ਖਿੰਥੜ ਮੇਖਾਂ ਅਗਲੀਆਂ, ਜਿੰਦ ਨਾ ਕਾਈ ਮੇਖ। ਕੱਪੜੇ ਨੂੰ ਟਾਂਕੇ ਲਾਂਗੇ, ਪਾਟੇ ਹੋਏ ਸੀਤੇ ਜਾਣਗੇ, ਪਰ ਜਿੰਦ ਨੂੰ ਕਿਹਨੇ ਟਾਂਕਾ ਲਾਣਾ ਹੈ? ਮੇਖ ਦਾ ਅਰਥ ਹੈ ਟਾਂਕਾ, ਇਹ ਸੀਣਾ। ਖਿੰਥੜ ਮੇਖਾਂ ਅਗਲੀਆਂ, ਜਿੰਦ ਨਾ ਕਾਈ ਮੇਖ, ਵਾਰੀ ਆਪੋ ਆਪਣੀ ਚੱਲੇ ਮਸਾਇਖ ਸੇਖ। ਹਾਲਾਂਕਿ ਸਾਡੇ ਜਿੰਨੇ ਵੀ ਧਰਮ ਦੀ ਗੱਲ ਕਰਨੇ ਆਪਾਂ, ਮੈਂ ਇੱਕ ਵਾਰ ਆਪ ਨੂੰ ਕਿਹਾ ਸੀ ਕਿ ਜਦੋਂ ਅਰਥੀ ਚੁੱਕੀ ਜਾਂਦੀ, ਜਿਹੜੇ ਬੰਦੇ ਧਰਮ ਨਾਲ ਥੋੜਾ ਬਹੁਤਾ ਲਗਾ ਰੱਖਦੇ ਆ, ਜੇ ਹਿੰਦੂ ਵੀਰ ਕਿਤੇ ਅਰਥੀ ਚੁੱਕਦੇ ਆ, ਅਸੀਂ ਸੁਣਨੇ ਆ, ਉਹ ਸ਼ਬਦ ਕਹਿੰਦੇ ਨੇ, ਰਾਮ ਨਾਮ ਸਤ ਹੈ, ਹਰੀ ਕਾ ਨਾਮ ਗਤ ਹੈ। ਇਸ ਤਰ੍ਹਾਂ ਹੀ ਕਹਿੰਦੇ ਨੇ ਜੋ ਮਚੋਕੇ। ਇਹਦਾ ਮਤਲਬ ਕਿ ਪਰਿਵਾਰ ਦੇ ਜੀ ਆਪਣੇ ਉਸ ਪਰਿਵਾਰ ਦੇ ਜੀ ਦੀ ਬਿਨਸਨ ਤੋਂ ਬਾਅਦ ਗਲੀਆਂ ਵਿੱਚੋਂ ਲੰਘਦੇ, ਚੌਂਕਾਂ ਵਿੱਚੋਂ ਲੰਘਦੇ, ਬਾਜ਼ਾਰਾਂ ਵਿੱਚੋਂ ਲੰਘ ਕੇ ਹਵਾ ਹੋਕਾ ਦੇ ਕੇ ਕਹਿੰਦੇ ਨੇ, ਲੋਕੋ, ਇਹ ਜਿਉਂਦਾ ਸਾਡੇ ਘਰ ਜ਼ਰੂਰ ਸੀ, ਪਰ ਇਹ ਸੱਤ ਨਹੀਂ ਸੀ, ਸਿਰਫ ਰਾਮ ਕਾ ਨਾਮ ਹੀ ਸੱਤ ਹੈ। ਸਾਰਿਆਂ ਰਸਤਿਆਂ 'ਚ ਕਹਿੰਦੇ ਅਸੀਂ ਸਤਨਾਮ ਵਾਹਿਗੁਰੂ ਕਹਿੰਦੇ। ਪਰ ਜਦੋਂ ਮੈਂ ਦੋਨੋਂ ਪੱਖ ਰੱਖਾਂਗਾ, ਮਨਮੁਖ ਬਿਰਤੀ ਕਹਿੰਦੀ ਮੈਂ ਨਹੀਂ ਜਾਣਾ, ਮੈਂ ਤਾਂ ਰਹਿਣਾ ਇੱਥੇ, ਮੈਨੂੰ ਕੌਣ ਤੋਰਨ ਵਾਲਾ। ਪਰ ਅੱਗੇ ਜਿਹੜਾ ਪਰਮਾਰਥੀ ਹੈ ਨਾ ਜੀ, ਤਿੰਨ ਚਾਰ ਪ੍ਰਮਾਣ ਅਸੀਂ ਸਿਰਫ ਬਾਣੀ ਚੋਂ ਲੈਣੇ ਨੇ। ਉਹ ਜਦੋਂ ਕਿਸੇ ਦੀ ਮੌਤ ਦੇਖਦਾ ਤੇ ਨਾਲ ਉਹਦੇ ਤੇ ਪਏ ਹੋਏ ਕੱਪੜੇ ਨੂੰ ਦੇਖ ਕੇ ਕਹਿੰਦਾ, ਮਨਾ, ਇੱਕ ਦਿਨ ਤੇਰੇ ਤੇ ਵੀ ਇਸ ਤਰ੍ਹਾਂ ਪੈਣਾ ਹੈ। ਇਹਨੂੰ ਡਰਾਵਾ ਨਾ ਸਮਝਿਓ, ਕਿਉਂਕਿ ਮੌਤ ਦਾ ਭੈ ਰੱਬ ਲਈ ਮੁਹੱਬਤ ਪੈਦਾ ਕਰਦਾ ਹੈ। ਜਿੱਦਣ ਸਿਮਰਨ ਚੱਲਣ ਲੱਗ ਪਿਆ, ਉਦਣ ਮੌਤ ਦਾ ਭੈ ਆਪਣੇ ਆਪ ਖਤਮ ਹੋ ਜਾਂਦਾ ਹੈ। ਕਿ ਗੁਰੂ ਸਾਹਿਬ ਨੇ ਇਹ ਦੇਖ ਕੇ ਕਿਹਾ ਨਹੀਂ, ਇੱਥੇ ਵੀ ਮਨਮੁਖ ਕਹਿੰਦਾ ਵੀ ਬਿਨਸ ਰਿਹਾ ਮੈਂ ਰਹਿਣਾ, ਪਰ ਗੁਰਮੁਖ ਕਹਿੰਦਾ ਨਹੀਂ, ਸੰਗ ਚਲਤ ਹੈ ਹਮ ਵੀ ਚਲਣਾ। ਇਹ ਨਹੀਂ ਕਹਿ ਰਿਹਾ ਮੈਂ ਸਥਿਰ ਹਾਂ, ਉਹ ਕਹਿੰਦਾ ਮੈਂ ਵੀ ਜਾਣਾ ਹੈ, ਆਪਾਂ ਵੀ ਚੱਲਣਾ ਹੈ। ਸੰਗ ਚਲਤ ਹੈ ਹਮ ਵੀ ਚੱਲਣਾ, ਸਾਥੀ ਮੇਰੇ ਤੁਰੇ ਜਾਂਦੇ ਆ, ਮੈਂ ਵੀ ਤੁਰਨਾ ਹੈ। ਦੂਰ ਗਵਨ ਸਿਰ ਉੱਪਰ ਮਰਨਾ। ਭਗਤ ਰਵਿਦਾਸ ਜੀ। ਬਾਬਾ ਫਰੀਦ ਕਹਿੰਦਾ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਏ। ਉਹ ਇਹ ਨਹੀਂ ਕਹਿ ਰਹੇ ਵੀ ਮੈਂ ਨਹੀਂ ਜਾਣਾ, ਕਹਿੰਦੇ ਨੇ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਏ, ਤੈਂ ਪਾਸਿਓਂ ਉਹ ਲੱਦ ਗਏ, ਤੂੰ ਅਜੇ ਨਾ ਪਤੀਣਿਓ ਏ। ਇਹਦਾ ਮਤਲਬ ਉਹ ਨਾਸ਼ਵਾਨਤਾ ਦਾ ਅਹਿਸਾਸ ਕਰਾ ਰਹੇ ਨੇ ਕਿ ਤੇਰੇ ਮਾਪੇ ਚਲੇ ਗਏ, ਬਜ਼ੁਰਗ ਚਲੇ ਗਏ, ਤੇਰਾ ਅੰਦਰ ਕਿਉਂ ਨਹੀਂ ਭਿੱਜਦਾ, ਕਿਉਂ ਨਹੀਂ ਪਤੀਜ ਰਿਹਾ? ਪਰਮਾਰਥ ਵਾਲਾ ਕਹਿੰਦਾ ਮੈਂ ਵੀ ਜਾਣਾ। ਗੁਰੂ ਨਾਨਕ ਸਾਹਿਬ, ਆ ਰੋਜ਼ ਤੁਸੀਂ ਸ਼ਬਦ ਪੜ੍ਹਦੇ ਹੋ ਕਿ ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦਿਓ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਮੈਂ ਹੁਣ ਦੂਜਾ ਪੱਖ ਰੱਖਿਆ ਵੀ ਪਰਮਾਰਥ ਕਮਾਉਣ ਵਾਲਾ ਹਰ ਮੌਤ ਨੂੰ ਕਹਿੰਦਾ, ਇਹ ਨਹੀਂ ਮਰਿਆ ਕਿ ਮੈਂ ਮਰ ਗਿਆ, ਕਿ ਮੈਂ ਜਾ ਰਿਹਾ। ਇੱਥੇ ਦੇਖੋ ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ, ਦਿਓ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਪਵਨ। ਅੱਗੇ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਵੀ ਤੁਸੀਂ ਚਲੇ ਜਾਣਾ, ਮੈਂ ਨਹੀਂ ਜਾਣਾ। ਮਹਾਰਾਜ ਕਹਿੰਦੇ ਨੇ, ਸੱਦਨ ਹਾਰਾ ਸਿਮਰੀਐ ਨਾਨਕ ਸੇ ਦੇਹ ਆਵਨ। ਜਿਹੜਾ ਦਿਨ ਇਹਨਾਂ ਤੇ ਹੈ, ਉਹ ਦਿਨ ਮੇਰੇ ਤੇ ਵੀ ਆ ਰਿਹਾ ਹੈ। ਇਸੇ ਨੂੰ ਕਿਹਾ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ। ਪਰ ਇਹ ਨਹੀਂ ਕਿਹਾ ਇਹ ਚਲੇ ਗਏ, ਮੈਂ ਨਹੀਂ ਜਾਣਾ। ਮਹਾਰਾਜ ਕਹਿੰਦੇ, ਹਮ ਭੀ ਵੰਞਾਂ ਡੂਮਣੀ ਰੋਵਾਂ ਝੀਣੀ ਬਾਣ, ਮੈਂ ਵੀ ਇੱਕ ਦਿਨ ਜਾਣਾ ਹੈ। ਸੱਚ ਇਹ ਵੀ ਗੁਰਮੁਖ ਜਿਹੜਾ ਹੈ, ਉਹ ਹਰ ਮੌਤ ਨੂੰ ਇਹਨੂੰ ਨੈਗੇਟਿਵ ਨਾਲ ਜਾਣਾ, ਇਹ ਸਮਝਦਾ ਹੈ ਕਿ ਜਿਸ ਥਾਂ ਤੇ ਬਾਬਾ ਫਰੀਦ ਕਹਿੰਦਾ, ਸ਼ੇਖ ਹਯਾਤੀ ਜਗ ਨਾ ਕੋਈ ਥਿਰ ਰਹਿਆ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਜਿੱਥੇ ਅਸੀਂ ਬੈਠੇ ਹਾਂ, ਪਤਾ ਨਹੀਂ ਕਿੰਨੇ ਕੁ, ਤੁਸੀਂ ਵੇਖੋ, ਮੈਨੂੰ 25-26 ਸਾਲ ਹੋ ਚੱਲੇ ਹੁੰਦੇ ਆ, ਮੈਂ ਕਈ ਵਾਰੀ ਸੋਚਣਾ ਕਿੰਨੇ ਸਰੀਰ ਨੇ ਜਿਹੜੇ ਸੰਗਤ 'ਚ ਦਿਸਦੇ ਸਨ, ਉਹਨਾਂ ਦੀ ਆਹ ਥਾਂ ਇੱਥੇ ਤੇ ਬੈਠਦੇ ਸਨ, ਉਹ ਸਰੀਰ ਅੱਜ ਕੂਚ ਕਰ ਚੁੱਕੇ ਆ, ਉਹਨਾਂ ਦੀ ਥਾਂ ਤੇ ਦੂਜੇ ਸਰੀਰ ਬੈਠਦੇ ਪਏ ਆ। ਇਹ ਵਸਤੀ ਨਹੀਂ, ਇਹ ਸਰਾਂ ਹੈ। ਆਮ ਤੌਰ ਤੇ ਸ਼ਬਦ ਵਰਤਨੇ ਜੀ, ਇਹ ਵਸੋਂ ਹੈ। ਨਹੀਂ, ਵਸੋਂ ਤੇ ਸਿਰਫ ਆ ਕਬਰਾਂ ਨੇ ਜਿਹੜੀਆਂ ਬਾਹਰ ਤੁਸੀਂ ਦੇਖਦੇ ਹੋ, ਘਰ ਵਸੋਂ ਨਹੀਂ ਹੁੰਦੇ। ਫਿਰ ਸੁਣਿਓ, ਉਂਝ ਕਹਿ ਦਿੰਦੇ ਆ ਜੀ ਇਹ ਵਸੋਂ ਹੈ, ਇੱਥੇ ਬਸਤੀ ਹੈ। ਬਸਤੀ ਦਾ ਅਰਥ ਜਿੱਥੇ ਲੋਕ ਵਸਦੇ ਨੇ। ਨਹੀਂ ਪਿਆਰਿਓ, ਜਿਹਨੂੰ ਅਸੀਂ ਬਸਤੀ ਕਹਿੰਦੇ ਆ, ਇਹਨੂੰ ਦਰਵੇਸ਼ ਲੋਕ ਉਜਾੜ ਕਹਿੰਦੇ ਆ। ਜਿਸ ਸ਼ਮਸ਼ਾਨ ਘਾਟ ਨੂੰ ਅਸੀਂ ਉਜਾੜ ਕਹਿੰਦੇ ਆ, ਦਰਵੇਸ਼ ਉਹਨੂੰ ਬਸਤੀ ਕਹਿੰਦੇ ਆ। ਜਿੱਥੇ ਅਸੀਂ ਕਹਿ ਰਹੇ ਹਾਂ ਅਸੀਂ ਵਸਨੇ ਆ, ਇੱਥੇ ਮੈਂ ਤੁਸੀਂ ਸਭ ਨੇ ਉਜੜਨਾ ਹੈ, ਸਭ ਨੇ ਤੁਰਨਾ ਹੈ। ਪਰ ਪਿਆਰਿਓ, ਜਿਹਨੂੰ ਅਸੀਂ ਕਹਿੰਦੇ ਆ ਕਬਰਸਤਾਨ, ਇਹ ਸ਼ਮਸ਼ਾਨ ਭੂਮੀ ਨਹੀਂ, ਉਹਨੂੰ ਦਰਵੇਸ਼ ਕਹਿੰਦੇ ਆ ਅਸਲੀ ਟਿਕਾਣਾ ਹੈ ਵੀ। ਤਾਂ ਹੀ ਬਾਬਾ ਜੀ ਨੇ ਕਿਹਾ, ਕਹਿੰਦੇ ਮੈਨੂੰ ਤਾਂ ਕਬਰ ਕਹਿੰਦੀ ਏ, ਉਹ ਨਿਘਰਿਆ ਮੇਰੇ ਤੋਂ ਡਰਿਆ ਨਾ ਕਰ, ਇਹ ਤੇਰਾ ਘਰ ਕੋਈ ਨਹੀਂ, ਅਸਲੀ ਘਰ ਮੈਂ ਹੀ ਤੇਰਾ। ਗੋਰ ਨਿਮਾਣੀ ਸੱਡ ਕਰੈ ਨਿਘਰਿਆ ਕਰ ਆਓ, ਸਰ ਪਰ ਮੈਥੈ ਆਵਣਾ ਮਰਨੋਂ ਨਾ ਡਰਿਆਓ। ਇੱਥੇ ਸਤਿਗੁਰੂ ਉਸ ਬੰਦੇ ਨੂੰ, ਲਾਪਰਵਾਹ ਨੂੰ, ਜਿਹਨੂੰ ਮੌਤ ਦਾ ਕੋਈ ਭੈ ਨਹੀਂ, ਡਰ ਨਹੀਂ ਰਿਹਾ, ਸਤਿਗੁਰੂ ਕਹਿੰਦੇ ਨੇ, ਸਾਧੋ ਰਚਨਾ ਰਾਮ ਬਨਾਈ, ਇੱਕ ਬਿਨਸੈ ਇੱਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ। ਇਹ ਹੈਰਾਨੀ ਵਾਲੀ ਬਾਤ, ਇਹ ਸਮਝ ਨਹੀਂ ਪੈ ਰਹੀ ਬੰਦੇ ਦੀ। ਰਹਾਉ। ਇਹ ਸਤਿਗੁਰੂ ਕਿਉਂ ਨਹੀਂ ਸਮਝ ਪੈ ਰਹੀ? ਅੱਗੇ ਫਿਰ ਸਤਿਗੁਰੂ ਦੱਸਦੇ ਆ, ਇਹਦਾ ਕਾਰਨ ਹੈ ਕਾਮ, ਕ੍ਰੋਧ ਮੋਹ ਬਸ ਪ੍ਰਾਨੀ। ਆਪ ਜੀ ਉੱਤੇ ਸ਼ਬਦ ਦੇਖ ਰਹੇ ਹੋ, ਵੇਖੋ ਇਹ ਅੱਗੇ ਅਸੀਂ ਫਿਰ ਵਿਆਖਿਆ ਦੀ ਬੜੀ ਆਉਣੀ, ਕਿਉਂਕਿ ਮੈਂ ਕੱਲ੍ਹ ਆਪ ਨੂੰ ਕਿਹਾ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ 'ਚ ਪੁਨਰੁਕਤੀ ਹੈ, ਪਰ ਇਹ ਪੁਨਰੁਕਤੀ ਦੋਸ਼ ਨਹੀਂ, ਇਹ ਦੁਹਰਾਓ ਹੈ ਜੀ, ਪੰਜਾਬੀ 'ਚ ਕਹਾਂ ਇਹ ਰਿਪੀਟ ਸ਼ਬਦ ਹੋਵੇਗਾ, ਦੁਹਰਾਓ ਆਏਗਾ, ਸਬਜੈਕਟ ਇੱਕੋ ਹੀ ਚੱਲਿਆ ਜਾਣਾ। ਸਤਿਗੁਰੂ ਕਹਿੰਦੇ ਨੇ ਅਸਲ 'ਚ ਦ੍ਰਿਸ਼ਟਮਾਨ ਵਿੱਚ ਕਾਮ ਦਾ ਰਸ ਹੈ ਇਹਨੂੰ, ਇਸ ਕਰਕੇ ਮੌਤ ਨੂੰ ਚੇਤੇ ਨਹੀਂ ਕਰਦਾ ਪਿਆ। ਦ੍ਰਿਸ਼ਟਮਾਨ ਵਿੱਚ ਈਰਖਾ ਹੈ, ਕ੍ਰੋਧੀ ਹੈ, ਦ੍ਰਿਸ਼ਟਮਾਨ ਵਿੱਚ ਮੋਹ ਦੀਆਂ ਤੰਦਾਂ ਨੇ, ਇਸ ਕਰਕੇ ਇਹਦਾ ਅੰਦਰ ਕਾਮ ਕ੍ਰੋਧ ਮੋਹ ਦੇ ਅਧੀਨ ਹੈ। ਤੇ ਮਹਾਰਾਜ ਕਹਿੰਦੇ ਨੇ ਜਿਹਨੂੰ ਇਹਨਾਂ ਦ੍ਰਿਸ਼ਟਮਾਨ ਚੀਜ਼ਾਂ ਨੇ ਠੱਗਿਆ ਹੋਇਆ ਹੈ, ਹਰ ਮੂਰਤ ਬਿਸਰਾਈ। ਫਿਰ ਬੇਨਤੀ, ਕਾਮ ਕ੍ਰੋਧ ਮੋਹ ਬਸ ਪ੍ਰਾਨੀ, ਇਹ ਕਾਮ ਦੇ ਕ੍ਰੋਧ ਦੇ ਮੋਹ ਦੇ ਅਧੀਨ ਹੈ। ਜਿਹਨੂੰ ਇਹ ਵਿਸ਼ਿਆਂ ਦਾ ਰਸ ਆ ਰਿਹਾ, ਉਹ ਕਿਵੇਂ ਕਹੇਗਾ ਵੀ ਅਦ੍ਰਿਸ਼ਟ ਵੀ ਕੁਝ ਹੈ? ਉਹ ਕਹੇਗਾ ਨਹੀਂ, ਸਭ ਕੁਝ ਹੈ ਵੀ। ਮਹਾਰਾਜ ਕਹਿੰਦੇ ਨੇ ਹਰ ਮੂਰਤ, ਇੱਥੇ ਮੈਂ ਬੇਨਤੀ ਕਰਾਂਗਾ ਜਿਹੜਾ ਸ਼ਬਦ ਮੂਰਤ ਆਇਆ ਹੈ ਨਾ ਜੀ, ਇਹਦਾ ਅਰਥ ਚਿੱਤਰ ਨਹੀਂ ਕਰਨਾ, ਤਸਵੀਰ ਨਹੀਂ ਕਰਨਾ, ਫੋਟੋ ਨਹੀਂ ਕਰਨਾ, ਕਿਉਂਕਿ ਆਪ ਨੂੰ ਪਤਾ ਹੈ ਗੁਰਬਾਣੀ ਵਿੱਚ ਮੂਰਤ ਦੇ ਕਈ ਅਰਥ ਨੇ। ਜਿਵੇਂ ਆਪ ਜੀ ਇੱਕ ਸ਼ਬਦ ਪੜ੍ਹਦੇ ਹੋ, ਇੱਕ ਤਾਂ ਅਸੀਂ ਮੂਲ ਮੰਤਰ 'ਚ ਪੜ੍ਹਦੇ ਹਾਂ ਅਕਾਲ ਮੂਰਤ, ਉੱਥੇ ਮੂਰਤ ਦਾ ਲਫ਼ਜ਼ੀ ਅਰਥ ਹੈ ਹੋਂਦ, ਹਸਤੀ। ਅਕਾਲ ਇਸ ਕਰਕੇ ਕਿਹਾ ਵੀ ਬੰਦਾ ਕਿਤੇ ਮੂਰਤ ਤਾਂ ਕਹਿ ਦਿੱਤਾ ਵੀ ਜਿਹੜਾ ਸਮੇਂ ਤੋਂ ਰਹਿਤ ਹੈ, ਤੇ ਤਰਕ ਵਾਲੇ ਨੇ ਕਹਿਣਾ ਸੀ ਜਿਹੜਾ ਸਮੇਂ ਤੋਂ ਉੱਤੇ ਹੈ ਹੀ ਕੋਈ ਨਹੀਂ। ਗੁਰੂ ਸਾਹਿਬ ਕਹਿੰਦੇ ਹੈ ਅਕਾਲ ਪਰ ਜ਼ਰੂਰ ਹੈ, ਉਹਦੀ ਹੋਂਦ ਹੈ। ਉਂਝ ਮੂਰਤ ਦਾ ਅਰਥ ਨੁਹਾਰ ਵੀ ਹੁੰਦਾ ਹੈ। ਮੂਰਤ ਪੰਚ ਪ੍ਰਮਾਣ ਪੁਰਖ ਗੁਰ ਅਰਜਨ ਪਿੱਖੋ ਨੈਣ, ਮੂਰਤ ਸ਼ਬਦ ਨਾ ਉੱਥੇ। ਉੱਥੇ ਭੱਟ ਸਾਹਿਬ ਕਹਿੰਦੇ ਆ, ਉਹ ਆਓ ਲੋਕੋ, ਆ ਪੰਜਵੀਂ ਮੂਰਤ ਨੂੰ, ਗੁਰੂ ਅਰਜਨ ਦੇਵ ਦੇ ਅਕਸ ਨੂੰ, ਸਰੂਪ ਨੂੰ ਦੇਖੋ, ਇਹਨਾਂ ਦੇ ਚਿਹਰੇ ਵਿੱਚੋਂ ਚਾਰ ਪਾਤਸ਼ਾਹੀਆਂ ਦੇ ਦੀਦਾਰ ਪਏ ਹੁੰਦੇ ਆ। ਉੱਥੇ ਮੂਰਤ ਦਾ ਅਰਥ ਇਹ ਨਹੀਂ ਹੋਵੇਗਾ, ਕੱਲੀ ਹੋਂਦ ਨਹੀਂ। ਇੱਕ ਮੂਰਤ ਦਾ ਅਰਥ ਹੈ ਤਸਵੀਰਾਂ ਵੀ। ਸਹਸ ਤਵ ਨੈਣ ਨੰਨ ਨੈਣ ਹੈ ਤੋਹੇ ਕੋ ਸਹਸ ਮੂਰਤ ਨੰਨਾ ਏਕ ਤੋਹੀ। ਇੱਕ ਮੂਰਤ ਦਾ ਅਰਥ ਪਿਆਰਿਓ, ਆ ਮੂਰਤੀ ਜਿਹਨੂੰ ਅਸੀਂ ਪੱਥਰ ਦੀ ਕਹਿੰਦੇ ਹਾਂ, ਪਾਖਾਨ ਗੱਡ ਕੇ ਮੂਰਤ ਕੀਨੀ, ਦੇ ਕੇ ਛਾਤੀ ਪਾਉ। ਮੂਰਤ ਦੇ ਬਹੁਤ ਅਰਥ ਨੇ, ਪਰ ਇੱਥੇ ਮੂਰਤ ਦਾ ਮੈਂ ਤਾਂ ਇਹ ਦੋ ਤਿੰਨ ਪ੍ਰਮਾਣ ਦੇ ਦਿੱਤੇ, ਕਿਤੇ ਮਨ 'ਚ ਇਹ ਨਾ ਵੀ ਬਾਣੀ 'ਚ ਤੇ ਕਾਫੀ ਸ਼ਬਦ ਮੂਰਤ ਦੇ ਅਰਥ ਵੱਖਰੇ ਵੱਖਰੇ ਨੇ। ਇੱਥੇ ਮੂਰਤ ਦਾ ਅਰਥ ਕਰਾਂਗੇ ਹੋਂਦ। ਕਹਿੰਦੇ ਅਸਲ 'ਚ ਬੰਦਾ ਕਾਮ ਕ੍ਰੋਧ ਮੋਹ ਦੇ ਅਧੀਨ ਹੈ, ਇਹ ਇਹਨੂੰ ਸਮਝਦਾ ਵੀ ਇਹਦੀ ਹੋਂਦ ਹੈ, ਤੇ ਹਰੀ ਦੀ ਹੋਂਦ ਨੂੰ ਅੰਦਰੋਂ ਭੁਲਾ ਦਿੱਤਾ। ਉਹਦੀ ਹੋਂਦ ਤੋਂ ਬਿਨਾਂ ਤੇ ਵੀ ਨਹੀਂ ਹੋ ਸਕਦਾ ਜੀ ਕੁਛ।